ਲੋਕਾਂ ਦਾ ਸਮਰਥਨ ਹੈ ਪੰਜਾਬੀਓ,
ਲੈ ਕੇ ਸੜਕਾਂ ਜਾਮ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਦੂਜੇ ਪਾਸੇ ਬੰਦ ਦੇ ਵਿੱਚ ਸ਼ਾਮਲ ਕਿਸਾਨ ਮਜ਼ਦੂਰਾਂ ਦੇ ਲਈ ਲੰਗਰ ਵੀ ਲਗਾਏ ਜਾ ਰਹੇ ਨੇ।
ਜਿਹੜੇ ਮਾਲਕ ਉਹ ਖੜੇ ਨੇ ਤੇ ਇਹਨਾਂ
ਮੋਹਾਲੀ ਆਈਸਰ ਦੇ ਉੱਪਰ ਸਹੀ ਸੱਤ ਵਜੇ ਜਿਹੜਾ ਆਈਸਰ ਦਾ ਮੋਹਾਲੀ ਦੇ ਵਿੱਚ ਅੰਡਰਬ੍ਰਿਜ ਦੇ ਥੱਲੇ ਜਿਹੜਾ ਰੋਡ ਹੈ ਚੰਡੀਗੜ੍ਹ ਵਾਲਾ, ਉਹ ਬੰਦ ਕਰ ਦਿੱਤਾ ਗਿਆ।
ਕਿਸਾਨਾਂ ਦੀ ਕਾਲ ਤੇ ਅੱਜ ਪੰਜਾਬ ਦੇ ਵਿੱਚ ਬੰਦ ਦਾ ਐਲਾਨ ਹੈ। ਕਿਸਾਨ ਆਗੂਆਂ ਨੇ ਸੱਤ ਵਜੇ ਸੜਕਾਂ ਜਾਮ ਕਰਨੀਆਂ ਸ਼ੁਰੂ ਕਰ ਦਿੱਤੀਆਂ। ਬੰਦ ਦੇ ਵਿੱਚ ਸ਼ਾਮਲ ਮਜ਼ਦੂਰਾਂ ਦੇ ਲਈ ਲੰਗਰ ਲਗਾਏ ਜਾ ਰਹੇ ਨੇ।
ਤੁਸੀਂ ਦੇਖੋ, ਬੀਕੇਓ ਸ਼ਹੀਦ ਭਗਤ ਸਿੰਘ ਦੇ ਜਿਹੜੇ ਕਿਸਾਨ ਨੇ ਉਹ ਪਹੁੰਚ ਚੁੱਕੇ ਨੇ। सभी साथी देख लें कि आइसर मोहाली के अंदर जो एयरपोर्ट रोड से जो आइसर की ਏਅਰਪੋਰਟ ਤੇ ਜਾਣ ਦਿੱਤਾ ਜਾ ਰਿਹਾ ਹੈ। ਦੇਖੋ, ਜਿਹੜੀ ਮੈਡੀਕਲ ਸੇਵਾਵਾਂ ਨੇ ਉਹ
ਇਹਨਾਂ ਲੋਕਾਂ ਦਾ ਸਮਰਥਨ ਹੈ ਪੰਜਾਬੀਓ। ਜਿਹੜੇ ਮਾਲਕ ਉਹ ਖੜੇ ਨੇ ਤੇ ਇਹਨਾਂ
ਮੋਹਾਲੀ ਆਈਸਰ ਦੇ ਉੱਪਰ ਵੀ ਸਹੀ ਸੱਤ ਵਜੇ ਜਿਹੜਾ ਆਈਸਰ।
ਮੈਂ sarvan singh pandher, ਦੋ ਦੇਸ਼ ਦੇ ਵੱਡੇ ਫੋਰਮ ਕਿਸਾਨ ਮਜ਼ਦੂਰ ਮੋਰਚਾ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਜਿਹੜਾ ਅੱਜ Punjab Bandh ਦਾ ਸੱਦਾ ਦਿੱਤਾ ਸੀ, ਲਗਭਗ ਇਹ ਇੱਕ ਸੌ ਚਾਲੀ ਥਾਵਾਂ ਦੀ ਰਿਪੋਰਟਾਂ ਸਾਨੂੰ ਪਹੁੰਚ ਗਈਆਂ ਔਰ ਬਰਨਾਲਾ, ਇਸ ਤਰ੍ਹਾਂ ਫਤਿਹਗੜ੍ਹ ਸਾਹਿਬ ਸਾ ਤਮਾਮ ਹੈ ਔਰ ਇੰਨੇ ਥਾਂ ਹੋਰ ਹੋਣਗੇ ਜਿੱਥੇ ਬੰਦ ਹੋਊਗਾ। ਮੈਂ ਗੋਲਡਨ ਗੇਟ ਤੇ ਖੜਾ ਵਾਂ, ਤੁਸੀਂ ਦੇਖੋਗੇ ਇੱਥੇ ਦਸਿਓ ਹਜ਼ਾਰ ਲੋਕ ਆਉਣਗੇ। ਇੱਥੇ ਅੱਜ ਚਾਹ ਦੇ ਲੰਗਰ ਵੀ ਲੱਗ ਗਏ ਆ, ਪੂਰਾ ਪ੍ਰਬੰਧ ਹੋ ਰਿਹਾ। ਸੋ ਇਸ ਕਰਕੇ ਪੂਰੀ ਤਿੰਨ ਕਰੋੜ ਪੰਜਾਬੀ ਜਿਨ੍ਹਾਂ ਨੇ ਸਾਰ ਹਰੇਕ ਬੰਦੇ ਨੇ ਸਾਡਾ ਸਮਰਥਨ ਕਰਦਾ। ਜਿਹੜਾ ਇਹ ਅਫਵਾਹਾਂ ਫੈਲਾਈਆਂ ਜਾ ਰਹੀਆਂ, ਨੈੱਟ ਬੰਦ ਹੋ ਜਾਊਗਾ, ਇੱਥੇ ਆ ਹੋ ਜਾਊਗਾ, ਆਹ ਹੋ ਜਾਊਗਾ, ਇਹ ਕੋਈ ਆਰਐਸਐਸ ਦੇ ਭਾਜਪਾ ਦੇ ਲੋਕ ਹੋ ਸਕਦੇ ਆ, ਸਰਕਾਰ ਦੀਆਂ ਏਜੰਸੀਆਂ ਹੋ ਸਕਦੀਆਂ ਜਿਹੜੀਆਂ ਅਜਿਹਾ ਕਰਵਾ, ਕੁਛ ਵੀ ਨਹੀਂ ਹੋਊਗਾ ਪੰਜਾਬੀਓ। ਜਦੋਂ ਅਸੀਂ ਦਿਲੋਂ ਦਿਲੋਂ ਇਮਾਨਦਾਰੀ ਨਾਲ Punjab Bandh ਕਰ ਰਹੇ ਹਾਂ, ਕਿਉਂਕਿ ਤੇਰਾਂ ਫਰਵਰੀ ਤੋਂ ਮੋਰਚਾ ਚੱਲ ਰਿਹਾ, ਅਜੇ ਤੱਕ ਚੱਲ ਰਿਹਾ। ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਵਾਸਤੇ ਜਿਹਨੇ ਪੰਜਾਬ ਨੂੰ ਫਾਇਦਾ ਦੇਣਾ, ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣ ਵਾਸਤੇ, ਮਜ਼ਦੂਰਾਂ ਦੀ ਦੋ ਸੌ ਦਿਨ ਨਰੇਗਾ ਚੰਗੀ ਦਿਹਾੜੀ ਵਾਸਤੇ, ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ ਵਾਸਤੇ ਔਰ ਲਖੀਮਪੁਰ ਖੀਰੀ ਦਾ ਇਨਸਾਫ, ਜਿਵੇਂ ਗੋਲੀ ਮਾਰੀ ਸੀ ਸ਼ਹੀਦ ਸ਼ੋਭਕਰਨ ਨੂੰ, ਉਹਦਾ ਇਨਸਾਫ ਔਰ ਹੋਰ ਮੰਗਾਂ ਮਨਾਉਣ ਵਾਸਤੇ ਜਿਹੜਾ ਅੰਦੋਲਨ ਅਸੀਂ ਲੜ ਰਹੇ, ਉਹਨੂੰ ਸਮਰਪਿਤ ਹੋ ਕੇ ਜਿਹੜਾ ਅਸੀਂ ਬੰਦ ਕਰ ਰਹੇ ਹਾਂ। ਕੱਲਾ ਸਾਡਾ ਸਵਾਲ ਨਹੀਂ, ਆਨਲਾਈਨ ਜਿਹੜਾ ਪਰਚੂਨ ਖੇਤਰ ਵਿੱਚ ਕਾਰਪੋਰੇਟ ਦਾਖਲ ਹੋਇਆ ਨਾ, ਦੁਕਾਨਾਂ ਬੰਦ ਕਰ ਰਹੀਆਂ, ਵੱਡੇ ਮਾਲਸ ਆ ਰਹੇ ਆ, ਉਹਨਾਂ ਨੇ ਸਾਡੀ ਜਿੰਨੀ ਵੀ ਸਿਹਤ ਸਹੂਲਤਾਂ ਨੇ ਸਭ ਦਾ ਨਿੱਜੀਕਰਨ ਕਰਤਾ, ਵਿੱਦਿਆ ਦਾ ਨਿੱਜੀਕਰਨ ਕਰਤਾ, ਮੁਲਾਜ਼ਮਾਂ ਦੀ ਛਾਂਟੀ ਜਿਸ ਪੱਧਰ ਤੇ ਹੋਈ ਆ ਕੋਈ ਸਰਕਾਰੀ ਨਹੀਂ। ਇਹ ਹਮਲਾ ਸਾਰਿਆਂ ਤੇ ਸਰਬ ਵਿਆਪਕ ਹੈਗਾ, ਤੋਂ ਰਲ ਕੇ ਹੱਲ ਕਰਨਾ ਸੀ। ਇਸ ਕਰਕੇ ਪੰਜਾਬੀਓ ਕੁਛ ਵੀ ਨਹੀਂ ਹੋਣਾ। ਤੁਸੀਂ ਦੇਖੋ ਪੁਰਅਮਨ ਢੰਗ ਨਾਲ ਅੱਜ ਦਾ ਬੰਦ ਹੋਊਗਾ। ਐਮਰਜੈਂਸੀ ਸੇਵਾਵਾਂ ਅਸੀਂ ਜਿਹੜੀਆਂ ਵਾ ਉਹ ਬਹਾਲ ਰੱਖਣੀਆਂ, ਉਹ ਰੋਕਿਆ ਨਹੀਂ ਜਾਣਾ ਹੈਗਾ। ਤੋਂ ਇਸ ਕਰਕੇ ਅੱਧ ਵੱਧ ਚੜ ਕੇ ਅੱਗੇ ਆ ਕੇ ਜਦੋਂ ਜਦੋਂ ਤੁਸੀਂ ਘਰਾਂ 'ਚ ਜਾਓ, ਜਿੱਥੇ ਜਿੱਥੇ ਮੋਰਚੇ ਲੱਗ ਰਹੇ ਆ ਉੱਥੇ ਵਿੱਚ ਸ਼ਾਮਲ ਹੋ ਕੇ ਸਾਡਾ ਸਹਿਯੋਗ ਦਿਓ। ਔਰ ਸਾਰਿਆਂ ਦਾ ਅੱਜ ਦੇ ਬੰਦ ਵਿੱਚ ਸ਼ਾਮਲ ਹੋਣ ਲਈ ਅਸੀਂ ਪਹਿਲਾਂ ਹੀ ਧੰਨਵਾਦ ਕਰਦੇ ਹਾਂ। ਕੋਈ ਵੀ ਅਦਾਰਾ ਜਿਹੜਾ ਵਾ ਅੱਜ ਖੁੱਲਣਾ ਨਹੀਂ ਚਾਹੀਦਾ, ਸਾਡੀ ਸਾਰੇ ਪੰਜਾਬੀਆਂ ਨੂੰ ਅਪੀਲ ਆ। ਧੰਨਵਾਦ।
ਵੀਰ ਜੀ, ਕੀ ਨਾਂ ਹੈ ਜੀ ਆਪਣਾ?
ਬਸੰਤ ਸਿੰਘ।
ਤੁਸੀਂ ਕਿੱਥੇ ਖੜੇ ਹੋ ਤੁਸੀਂ ਜੀ?
ਮੋਹਾਲੀ।
ਮੋਹਾਲੀ ਕਿੱਥੇ ਜਾ ਰਹੇ ਹੋ? ਹਸਪੀਟਲ ਹੈ ਜੀ?
ਹਸਪੀਟਲ।
ਕੋਈ ਕਿਸਾਨਾਂ ਰੋਕਿਆ ਤਾਂ ਤੁਹਾਨੂੰ?
ਨਹੀਂ ਨਹੀਂ, ਕੋਈ ਨਹੀਂ।
ਠੀਕ ਹੈ, ਧੰਨਵਾਦ ਬਹੁਤ ਬਹੁਤ। ਚਲੋ ਦੇਖੋ, ਜਿਹੜੀ ਮੈਡੀਕਲ ਸੇਵਾਵਾਂ ਨੇ ਉਹ ਉਹ ਬਹਾਲ ਕੀਤੀਆਂ ਜਾ ਰਹੀਆਂ, ਉਹਨਾਂ ਨੂੰ ਛੂਟ ਦਿੱਤੀ ਜਾ ਰਹੀ ਹੈ ਜੀ ਪੂਰੀ। ਤੇ ਏਅਰਪੋਰਟ ਵਾਲੇ
ਇਹਨਾਂ ਲੋਕਾਂ ਦਾ ਸਮਰਥਨ ਹੈ ਪੰਜਾਬੀਓ, ਜਿਹੜੇ ਮਾਲਕ ਉਹ ਖੜੇ ਨੇ ਤੇ ਇਹਨਾਂ
ਮੋਹਾਲੀ ਆਈਸਰ ਦੇ ਉੱਪਰ ਵੀ ਸਹੀ ਸੱਤ ਵਜੇ ਜਿਹੜਾ ਆਈਸਰ ਦਾ ਮੋਹਾਲੀ।
ਤੇ ਕਿਸਾਨਾਂ ਦੀ ਕਾਲ ਤੇ ਅੱਜ ਪੰਜਾਬ ਪੂਰੀ ਤਰੀਕੇ ਦੇ ਨਾਲ ਬੰਦ ਹੈ। ਪੰਜਾਬ ਦੇ ਵਿੱਚ ਬੰਦ ਦਾ ਅਸਰ ਦੇਖਣ ਨੂੰ ਵੀ ਮਿਲ ਰਿਹਾ ਹੈ। ਸਵੇਰੇ ਸੱਤ ਵਜੇ ਤੋਂ ਸੜਕਾਂ ਜਿਹੜੀਆਂ ਨੇ ਜਾਮ ਕਰ ਦਿੱਤੀਆਂ ਗਈਆਂ ਨੇ। ਕਿਸਾਨ ਆਗੂਆਂ ਦੇ ਵੱਲੋਂ ਤੇ ਮਜ਼ਦੂਰਾਂ ਦੇ ਵੱਲੋਂ ਜਿਹੜਾ ਹੈ ਸੜਕਾਂ ਨੂੰ ਜਾਮ ਕੀਤਾ ਗਿਆ। ਉੱਥੇ ਦੂਜੇ ਪਾਸੇ ਕਿਸਾਨਾਂ ਦੇ ਲਈ ਲੰਗਰ ਦਾ ਵੀ ਪ੍ਰਬੰਧ ਕੀਤਾ ਜਾ ਰਿਹਾ ਹੈ। ਜਿਹੜੇ ਮਜ਼ਦੂਰ ਜਿਨ੍ਹਾਂ ਦੇ ਵੱਲੋਂ ਇਸ ਬੰਦ ਨੂੰ ਸਮਰਥਨ ਦਿੱਤਾ ਜਾ ਰਿਹਾ ਹੈ, ਜਿਨ੍ਹਾਂ ਦੇ ਵੱਲੋਂ ਸੜਕਾਂ ਜਾਮ ਕੀਤੀਆਂ ਗਈਆਂ ਨੇ, ਉਹਨਾਂ ਦੇ ਲਈ ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਕਿਸਾਨਾਂ ਦੀ ਕਾਲ ਤੇ ਪੰਜਾਬ ਬੰਦ ਹੈ ਤੇ ਇਸ ਦਾ ਅਸਰ ਨਾ ਸਿਰਫ ਆਉਣ ਜਾਣ ਵਾਲੀ ਜਿਹੜੀ ਆਵਾਜਾਈ ਤੇ ਸਿਰਫ ਪੜੇਗਾ ਤੇ ਨਾ ਹੀ ਸਿਰਫ ਬੱਸ ਸਟੈਂਡ ਤੇ ਨਜ਼ਰ ਆ ਰਿਹਾ, ਬਲਕਿ ਟ੍ਰੇਨਾਂ ਤੇ ਵੀ ਇਸ ਦੀ ਅਸਰ ਜਿਹੜੀ ਹੈ ਨਜ਼ਰ ਆ ਰਹੀ ਹੈ। ਤੇ ਨਾਲ ਦੇ ਨਾਲ ਜੋ ਕਿ ਗਲੀਆਂ ਦੇ ਵਿੱਚ ਰੇਹੜੀਆਂ ਫੜੀਆਂ ਤੇ ਸੜਕਾਂ ਤੇ ਜਿਹੜੇ ਮਾਰਕੀਟਸ ਲੱਗਦੇ ਸੀ, ਉਹ ਵੀ ਪੂਰੀ ਤਰੀਕੇ ਦੇ ਨਾਲ ਬੰਦ ਰੱਖੇ ਗਏ ਨੇ।